ਪ੍ਰਸ਼ਾਸਨ ਬਕਾਇਦਾ ਡੀਆਈਜੀ, ਡੀਸੀ ਸਾਹਿਬਾਨ ਲਗਾਤਾਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਕੱਢੀਆਂ ਜਾ ਰਹੀਆਂ, ਉੱਤੇ ਵਾਅਦਾ ਕਰਕੇ ਵੀ ਅਸੀਂ ਜਿੰਨਾ ਚਿਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਂਦੇ, ਕਬਜ਼ਾ ਲੈਣ ਨਹੀਂ ਆਵਾਂਗੇ। ਔਰ ਲਗਭਗ ਆਪਣੀ ਜਿਹੜੀ ਵਾਅਦਾ ਖਿਲਾਫੀ ਆ, ਪੰਜ ਸੱਤ ਵਾਰੀ ਗੁਰਦਾਸਪੁਰ 'ਚ ਹੋ ਚੁੱਕੀ। ਅੱਜ ਫਿਰ ਪਿੰਡ ਨੰਗਲ ਝੌਰ ਦੇ ਵਿੱਚ ਸਵੇਰ ਤੋਂ ਫੋਰਸਾਂ ਲੈ ਕੇ, ਔਰ ਇਹਦੇ ਵਿੱਚ ਖਾਸ ਕਰਕੇ ਡੀਸੀ ਗੁਰਦਾਸਪੁਰ ਜਿਹੜਾ ਸਭ ਤੋਂ ਵੱਧ ਦਿਲਚਸਪੀ ਲੈ ਰਿਹਾ ਕਾਰਪੋਰੇਟ ਘਰਾਣਿਆਂ ਦੀ ਛੇਤੀ ਸੜਕ ਲੰਘਾਉਣ ਲਈ, ਜਾਂ ਉੱਤੋਂ ਨਿਰਦੇਸ਼ ਸਰਕਾਰ ਇਹੋ ਜਿਹੇ ਦਿੰਦੀ ਹੋਊਗੀ ਵੀ ਜ਼ਰੂਰ ਬੰਦੇ ਮਾਰ ਕੇ ਇਹਨਾਂ ਨੇ ਜ਼ਮੀਨਾਂ ਤੇ ਕਬਜ਼ੇ ਕਰਨੇ ਆ, ਫਿਰ ਇਹਨਾਂ ਦੀ ਮਰਜ਼ੀ ਆ। ਤਾਂ ਉੱਥੇ ਪਿੰਡ ਰੰਗੜ ਨੰਗਲ ਦੇ ਕਿਸਾਨ ਦੀ ਜਿਹੜੀ ਹਾਲਤ ਮਾੜੀ ਹੋਈ ਆ, ਜਦੋਂ ਉਹਨੂੰ ਗਾਰੇ ਵਿੱਚ ਖਿੱਚ ਧੂਹ ਕੀਤੀ ਆ, ਸਾਹ ਸੂਹ ਨਹੀਂ ਆਇਆ ਹੈਗਾ, ਠੀਕ ਆ, ਉੱਥੇ ਟਕਰਾਅ ਵੀ ਹੋਇਆ ਹੈਗਾ। ਤਾਂ ਅਸੀਂ ਤੁਰੰਤ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਉੱਥੇ ਫੋਰਸਾਂ ਆਪਣੀਆਂ ਵਾਪਸ ਲਈਆਂ ਜਾਣ, ਜੇ ਕੋਈ ਗ੍ਰਿਫਤਾਰ ਕੀਤੇ ਕਿਸਾਨ, ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ, ਔਰ ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਦਿੰਦੇ ਤੇ ਉਨੀ ਦੇਰ ਤੱਕ ਜਿਹੜਾ ਵਾ ਉਹ ਕਬਜ਼ਾ ਲੈਣ ਨਾ ਆਇਆ ਜਾਵੇ। ਅਫਸਰ ਕਹਿੰਦੇ ਸੀ ਵੀ ਆਰਬਿਟ੍ਰੇਸ਼ਨ ਸੁਪਰੀਮ ਕੋਰਟ 'ਚੋਂ ਬਹਾਲ ਹੋ ਗਿਆ, ਹੁਣ ਅਸੀਂ ਨਿਬੇੜਾ ਕਰ ਦਾਂਗੇ। ਪਰ ਬਾਰ-ਬਾਰ ਕਿਸਾਨਾਂ ਦੀਆਂ ਲੱਗੀਆਂ ਫਸਲਾਂ ਵਾਹੁਣਾ ਗੈਰ ਵਾਜਬ ਔਰ ਭਗਵੰਤ ਮਾਨ ਦੀ ਧੱਕੇਸ਼ਾਹੀ ਸਾਫ਼ ਨਜ਼ਰ ਆਉਂਦੀ ਆ ਵੀ ਇਹ ਕਾਰਪੋਰੇਟ ਦੇ ਵਿਕਾਸ ਨੂੰ ਕਿੰਨਾ ਤਰਲੋ ਮੱਛੀ ਹੋ ਰਹੇ ਵੀ ਜਿੰਨੀ ਜਲਦੀ ਹੋ ਸਕੇ ਕਿਸਾਨਾਂ ਨੂੰ ਪੈਸੇ ਦਿੱਤਿਆਂ ਬਗੈਰ ਜਬਰੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਣ। ਪ੍ਰਸ਼ਾਸਨ ਬਕਾਇਦਾ ਡੀਆਈਜੀ, ਡੀਸੀ ਸਾਹਿਬਾਨ ਲਗਾਤਾਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਕੱਢੀਆਂ ਜਾ ਰਹੀਆਂ, ਉੱਤੇ ਵਾਅਦਾ ਕਰਕੇ ਵੀ ਅਸੀਂ ਜਿੰਨਾ ਚਿਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਂਦੇ, ਕਬਜ਼ਾ ਲੈਣ ਨਹੀਂ ਆਵਾਂਗੇ। ਔਰ ਲਗਭਗ ਆਪਣੀ ਜਿਹੜੀ ਵਾਅਦਾ ਖਿਲਾਫੀ ਆ, ਪੰਜ ਸੱਤ ਵਾਰੀ ਗੁਰਦਾਸਪੁਰ 'ਚ ਹੋ ਚੁੱਕੀ। ਅੱਜ ਫਿਰ ਪਿੰਡ ਨੰਗਲ ਝੌਰ ਦੇ ਵਿੱਚ ਸਵੇਰ ਤੋਂ ਫੋਰਸਾਂ ਲੈ ਕੇ, ਔਰ ਇਹਦੇ ਵਿੱਚ ਖਾਸ ਕਰਕੇ ਡੀਸੀ ਗੁਰਦਾਸਪੁਰ ਜਿਹੜਾ ਸਭ ਤੋਂ ਵੱਧ ਦਿਲਚਸਪੀ ਲੈ ਰਿਹਾ ਕਾਰਪੋਰੇਟ ਘਰਾਣਿਆਂ ਦੀ ਛੇਤੀ ਸੜਕ ਲੰਘਾਉਣ ਲਈ, ਜਾਂ ਉੱਤੋਂ ਨਿਰਦੇਸ਼ ਸਰਕਾਰ ਇਹੋ ਜਿਹੇ ਦਿੰਦੀ ਹੋਊਗੀ ਵੀ ਜ਼ਰੂਰ ਬੰਦੇ ਮਾਰ ਕੇ ਇਹਨਾਂ ਨੇ ਜ਼ਮੀਨਾਂ ਤੇ ਕਬਜ਼ੇ ਕਰਨੇ ਆ, ਫਿਰ ਇਹਨਾਂ ਦੀ ਮਰਜ਼ੀ ਆ। ਤਾਂ ਉੱਥੇ ਪਿੰਡ ਰੰਗੜ ਨੰਗਲ ਦੇ ਕਿਸਾਨ ਦੀ ਜਿਹੜੀ ਹਾਲਤ ਮਾੜੀ ਹੋਈ ਆ, ਜਦੋਂ ਉਹਨੂੰ ਗਾਰੇ ਵਿੱਚ ਖਿੱਚ ਧੂਹ ਕੀਤੀ ਆ, ਸਾਹ ਸੂਹ ਨਹੀਂ ਆਇਆ ਹੈਗਾ, ਠੀਕ ਆ, ਉੱਥੇ ਟਕਰਾਅ ਵੀ ਹੋਇਆ ਹੈਗਾ। ਤਾਂ ਅਸੀਂ ਤੁਰੰਤ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਉੱਥੇ ਫੋਰਸਾਂ ਆਪਣੀਆਂ ਵਾਪਸ ਲਈਆਂ ਜਾਣ, ਜੇ ਕੋਈ ਗ੍ਰਿਫਤਾਰ ਕੀਤੇ ਕਿਸਾਨ, ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ, ਔਰ ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਦਿੰਦੇ ਤੇ ਉਨੀ ਦੇਰ ਤੱਕ ਜਿਹੜਾ ਵਾ ਉਹ ਕਬਜ਼ਾ ਲੈਣ ਨਾ ਆਇਆ ਜਾਵੇ। ਅਫਸਰ ਕਹਿੰਦੇ ਸੀ ਵੀ ਆਰਬਿਟ੍ਰੇਸ਼ਨ ਸੁਪਰੀਮ ਕੋਰਟ 'ਚੋਂ ਬਹਾਲ ਹੋ ਗਿਆ, ਹੁਣ ਅਸੀਂ ਨਿਬੇੜਾ ਕਰ ਦਾਂਗੇ। ਪਰ ਬਾਰ-ਬਾਰ ਕਿਸਾਨਾਂ ਦੀਆਂ ਲੱਗੀਆਂ ਫਸਲਾਂ ਵਾਹੁਣਾ ਗੈਰ ਵਾਜਬ ਔਰ ਭਗਵੰਤ ਮਾਨ ਦੀ ਧੱਕੇਸ਼ਾਹੀ ਸਾਫ਼ ਨਜ਼ਰ ਆਉਂਦੀ ਆ ਵੀ ਇਹ ਕਾਰਪੋਰੇਟ ਦੇ ਵਿਕਾਸ ਨੂੰ ਕਿੰਨਾ ਤਰਲੋ ਮੱਛੀ ਹੋ ਰਹੇ ਵੀ ਜਿੰਨੀ ਜਲਦੀ ਹੋ ਸਕੇ ਕਿਸਾਨਾਂ ਨੂੰ ਪੈਸੇ ਦਿੱਤਿਆਂ ਬਗੈਰ ਜਬਰੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਣ।